ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ ਤੁਸੀਂ ਦੇਖ ਰਹੇ ਹੋ ਅਬੋਹਰ ਨਗਰ ਨਿਗਮ ਦੀਆਂ ਤੇ ਇਸ ਵਕਤ ਸਫਾਈ ਸੇਵਕ ਨਗਰ ਨਿਗਮ ਦੇ ਵਿੱਚ ਧਰਨੇ ਉੱਪਰ ਬੈਠ ਗਿਆ ਹੈ, ਕਿਉਂਕਿ ਇਹਨਾਂ ਦੀ ਮੰਗ ਹੈਗੀ ਹੈ, ਇਹ ਕੱਚੇ ਸੀਗੇ। ਪ੍ਰਸ਼ਾਸਨ ਨੇ ਪਹਿਲਾਂ ਇਹਨਾਂ ਨੂੰ ਇੱਕ ਆਸ਼ਵਾਸਨ ਦਿੱਤਾ ਸੀਗਾ ਕਿ ਸਫਾਈ ਸੇਵਕ ਵੈਲਫੇਅਰ ਯੂਨੀਅਨ ਤੋਂ ਕੱਢ ਕੇ ਇਹਨਾਂ ਨੂੰ ਨਗਰ ਨਿਗਮ ਦੇ ਅਧੀਨ ਕੀਤਾ ਜਾਏਗਾ। 2 ਮੰਥ ਪਹਿਲਾਂ ਇਹ ਮੰਗ ਰੱਖੀ ਗਈ ਸੀਗੀ। ਉਸ ਤੋਂ ਬਾਅਦ ਅਧਿਕਾਰੀਆਂ ਨੇ ਭਰੋਸਾ ਦਿੱਤਾ ਸੀ ਤੇ ਧਰਨਾ ਚੁਕਾਇਆ ਗਿਆ ਸੀਗਾ, ਲੇਕਿਨ 2 ਮੰਥ ਬਾਅਦ ਇਹ ਮੰਗ ਨਹੀਂ ਮੰਨੀ ਗਈ ਤਾਂ ਕੱਚੇ ਸਫਾਈ ਸੇਵਕ ਫਿਰ ਤੋਂ ਧਰਨੇ ਤੇ ਆ ਗਏ ਨੇ। ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਆਪਣੇ ਨਾਲ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਹੁਣ ਇਹ ਧਰਨਾ ਕਦੋਂ ਤੱਕ ਜਾਰੀ ਰਹਿਣ ਵਾਲਾ ਹੈ। ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ ਜੀ, ਸਾਰੇ ਸ਼ਹਿਰ ਵਾਸੀਆਂ ਨੂੰ, DainikSavera ਦੇਖ ਰਹੇ ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਇਹ ਦੱਸਣਾ ਚਾਹੁੰਦਾ ਜੀ ਵੀ ਸਾਨੇ ਮੇਅਰ ਸਾਹਿਬ ਦੀ ਸਹਿਮਤੀ ਦੇ ਨਾਲ, ਮੇਅਰ ਸਾਹਿਬ ਦੇ ਸਹਿਯੋਗ ਦੇ ਨਾਲ ਸਾਡਾ ਮਤਾ ਪਾਸ ਹੋਇਆ ਸੀਗਾ। ਜੇ ਇੱਥੋਂ ਦੀ ਅਫਸਰਸ਼ਾਹੀ ਸਹੀ ਕੰਮਕਾਰ ਕਰਦੀ ਤਾਂ 2 ਤੋਂ 3 ਮਹੀਨਿਆਂ ਦੇ ਅੰਦਰ ਸਾਡੀ ਜੁਆਇਨਿੰਗ ਲੈਟਰ ਪ੍ਰਾਪਤ ਹੋ ਜਾਣੇ ਸੀਗੇ, ਪਰ ਹਰੇਕ ਵਾਰ ਸਾਨੂੰ ਮਿੱਠੀ ਗੋਲੀ ਦਿੰਦੇ ਰਹਿੰਦੇ ਆ। ਪਿਛਲੀ ਵਾਰੀ ਵੀ ਅਸੀਂ ਇੱਕ ਦੋ ਹੜਤਾਲਾਂ ਕੀਤੀਆਂ ਤਾਂ ਸਾਨੂੰ ਮਿੱਠੀ ਗੋਲੀ ਦੇ ਕੇ ਠਾਤਾ ਕਿ ਤੁਹਾਡਾ ਜਿਹੜਾ ਸਪਸ਼ਟੀਕਰਨ ਅਸੀਂ ਲਿਖ ਕੇ ਭੇਜ ਦਾਂਗੇ। ਸਿਰਫ ਇੱਥੋਂ ਦੀਆਂ ਦੋ ਲਾਈਨਾਂ ਦੇ ਕਰਕੇ ਸਾਡਾ ਜੁਆਇਨਿੰਗ ਲੈਟਰ ਅੜੇ ਪਏ ਹੈ। ਹੁਣ ਸਾਰੇ ਜਿੰਨੇ ਵੀ ਸਫਾਈ ਸੇਵਕ ਹੈ, ਉਹ ਇੱਥੋਂ ਤੱਕ ਨਿਰਾਸ਼ ਹੋ ਚੁੱਕੇ ਹੈ ਕਿ ਕਹਿੰਦੇ ਅਸੀਂ ਜੁਆਇਨਿੰਗ ਲੈਟਰ ਲੈ ਕੇ ਹੀ ਉੱਠਾਂਗੇ, ਆਰ ਜਾਂ ਪਾਰ ਹੀ ਨੀਤੀ ਅਪਣਾਵਾਂਗੇ।
ਠੀਕ ਹੈ ਸਰ, ਤੁਹਾਡਾ ਕੀ ਮੰਗਾਂ ਹੈਗੀਆਂ ਤੁਹਾਡੀਆਂ?
ਕਮਲ ਕੁਮਾਰ। ਸਰ, ਸਾਡੀ ਇੱਕ ਹੀ ਮੰਗ ਹੈ, ਸਾਨੂੰ ਮਤਾ ਮਿਲ ਜਾਵੇ, ਮਤੇ ਪਾਸ ਹੋ ਜਾਵੇ ਤੇ ਸਾਨੂੰ ਜੁਆਇਨਿੰਗ ਲੈਟਰ ਮਿਲ ਜਾਵੇ। ਹਰ ਵਾਰੀ ਆ ਪ੍ਰਸ਼ਾਸਨ ਐਵੇਂ ਸਾਨੂੰ ਮਿੱਠੀਆਂ ਹੀ ਗੋਲੀਆਂ ਦਿੰਦਾ ਆ। 4 ਸਾਲ ਹੋ ਗਏ। ਅੱਜ ਮੇਅਰ ਸਾਹਿਬ, ਸਾਰੇ ਪ੍ਰਸ਼ਾਸਨ ਇਕੱਠੇ ਹੋ ਕੇ ਸਾਨੂੰ ਮਤਾ ਵੀ ਪਾਸ ਕਰਤਾ, ਤਾਂ ਵੀ ਸਾਨੂੰ ਕੋਈ ਜੁਆਇਨਿੰਗ ਲੈਟਰ ਹਜੇ ਤੱਕ ਨਹੀਂ ਮਿਲਿਆ ਤੇ ਜਦੋਂ ਤੱਕ ਜੁਆਇਨਿੰਗ ਲੈਟਰ ਨਹੀਂ ਮਿਲੂਗਾ ਸਰ, ਅਸੀਂ ਨਹੀਂ ਖੜੇ ਹੋਵਾਂਗੇ।
ਸਰ, ਮੇਰਾ ਨਾਮ ਰਜਨੀਸ਼ ਹੈ ਜੀ। ਸਾਡੀ ਯੂਨੀਅਨ ਹੈ ਸਫਾਈ ਸੇਵਕ ਵੈਲਫੇਅਰ ਸੁਸਾਇਟੀ ਤੇ ਸਾਡੀਆਂ ਮੰਗਾਂ ਇਹ ਹੈ ਕਿ ਇਹ ਸੁਸਾਇਟੀ ਨੂੰ ਖਤਮ ਕਰਕੇ ਤੇ ਸਾਨੂੰ ਨਗਰ ਨਿਗਮ ਦੇ ਅੰਡਰ ਅਧੀਨ ਲਿਆ ਜਾਵੇ। ਇਹੀ ਸਾਡੀ ਸਭ ਤੋਂ ਮੇਨ ਮੰਗ ਹੈਗੀ ਹੈ ਜੀ।
ਪਹਿਲਾਂ ਇਹ ਵਾਅਦਾ ਕੀਤਾ ਗਿਆ ਸੀ ਪ੍ਰਸ਼ਾਸਨ ਵੱਲੋਂ?
ਇਹ ਕਈ ਵਾਰੀ ਕੀਤਾ ਗਿਆ ਜੀ। ਇਹ ਕਈ ਵਾਰੀ ਇਹ ਵਾਅਦਾ ਕਰਦੇ ਹੈ, ਫਿਰ ਉਹ ਕੋਈ ਉਸ ਦਾ ਮਤਲਬ ਨਹੀਂ ਹੁੰਦਾ ਜੀ, ਕੋਈ ਅਮਲ ਕੋਈ ਸਾਡੀ ਨਹੀਂ ਕਰਦੇ ਗੱਲਾਂ ਤੇ। ਹਾਂਜੀ।
ਤੇ ਹੁਣ ਤੁਸੀਂ ਧਰਨਾ ਕਦੋਂ ਤੱਕ ਚੁੱਕੋਗੇ?
ਜਦੋਂ ਸਾਨੂੰ ਜੁਆਇਨਿੰਗ ਲੈਟਰ ਮਿਲਣਗੇ ਉਦੋਂ ਹੀ, ਨਹੀਂ ਤਾਂ ਇਹ ਧਰਨਾ ਜਾਰੀ ਰਹੇਗਾ। ਸੀਵਰਮੈਨ, ਸਫਾਈ ਸੇਵਕ, ਵਾਟਰ ਸਪਲਾਈ ਵਾਲੇ ਸਭ ਇੱਥੇ ਮੁਲਾਜ਼ਮ ਜਿਹੜੇ ਕੱਚੇ ਹੈ ਬੈਠੇ ਹੈ ਤੇ ਜਦੋਂ ਤਾਈਂ ਇਹ ਸਾਨੂੰ ਜੁਆਇਨਿੰਗ ਲੈਟਰ ਨਹੀਂ ਦਿੰਦੇ, ਇਹ ਧਰਨਾ ਐਵੇਂ ਹੀ ਜਾਰੀ ਰਹੇਗਾ।
ਤੇ ਦੋਸਤੋ, ਤੁਸੀਂ ਸੁਣਿਆ ਵੀ ਇਹਨਾਂ ਨੇ ਕਿਹਾ ਹੈ ਕਿ ਜੁਆਇਨਿੰਗ ਲੈਟਰ ਜਦ ਤੱਕ ਨਹੀਂ ਮਿਲਦੀ, ਉਦੋਂ ਤੱਕ ਧਰਨਾ ਜਿਹੜਾ ਉਹ ਜਾਰੀ ਰਹੇਗਾ। ਹੁਣ ਵੇਖਣਾ ਹੋਵੇਗਾ ਕਿ ਨਗਰ ਨਿਗਮ ਅਬੋਹਰ ਇਹਨਾਂ ਨੂੰ ਕਦੋਂ ਤੱਕ ਜੁਆਇਨਿੰਗ ਲੈਟਰ ਦਿੰਦਾ ਤੇ ਕਦੋਂ ਤੱਕ ਲੋਕਾਂ ਨੂੰ ਕੂੜੇ ਦੀ ਤੇ ਸਫਾਈ ਵਿਵਸਥਾ ਨੂੰ ਲੈ ਕੇ ਜੋ ਪਰੇਸ਼ਾਨੀ ਆ ਰਹੀ ਹੈ, ਉਸ ਤੋਂ ਨਿਜਾਤ ਮਿਲੇਗੀ। ਸਵੇਰਾ ਟੀਵੀ ਲਈ ਅਬੋਹਰ ਤੋਂ ਧਰਮਿੰਦਰ ਦੀ ਰਿਪੋਰਟ।